40 ਸਾਲ ਬਾਅਦ ਅੱਜ ਦਾ ਪ੍ਰੋਗਰਾਮ, ਪੰਥਕ ਇਕੱਤਰਤਾ ਦੀ ਗੱਲ ਕਿਵੇਂ ਵੇਖ ਰਹੇ ਹੋ ਤੁਸੀਂ?
ਪਹਿਲੀ ਗੱਲ ਤਾਂ ਹੈ ਕਿ 40 ਸਾਲ ਪਹਿਲਾਂ ਦਾ ਜਿਹੜਾ ਮਾਹੌਲ ਸੀ, ਉਹ ਉਸ ਤੇ ਅੱਜ ਦੇ ਮਾਹੌਲ 'ਚ ਬੜਾ ਅੰਤਰ ਹੈ। ਉਦੋਂ ਫੌਜਾਂ ਲੱਗੀਆਂ ਹੋਈਆਂ ਸੀ, BSF, CRP, police, ਥਾਂ ਥਾਂ ਰੁਕਾਵਟਾਂ, ਥਾਂ ਥਾਂ ਰੋਕਾਂ।
Sarbat Khalsa ਹੋਇਆ ਸੀ ਉਦੋਂ ਵੀ ਇਦਾਂ ਸੀ?
ਉਹ ਇਸ ਤਰ੍ਹਾਂ ਹੀ ਸੀ ਹਾਲਾਤ। ਸਾਰੇ ਪਿੰਡਾਂ ਤੱਕ ਜਿਹੜੇ ਸੀ ਉਹ ਸਾਰੀ ਦੰਦ ਦਨਾਉਂਦੀ ਫੌਜ ਫਿਰ ਰਹੀ, ਪੁਲਿਸ ਫਿਰ ਰਹੀ ਸੀ ਤੇ ਸਿੱਖ ਕੌਮ ਉਹਨਾਂ ਦੀਆਂ ਰੋਕਾਂ ਤੋੜ ਕੇ, ਹਰ ਢੰਗ ਵਰਤ ਕੇ, ਹਰ ਰਸਤਾ ਲੱਭ ਕੇ ਇੱਥੇ ਜਿੱਡੀ ਵੱਡੀ ਤਾਦਾਦ 'ਚ ਆਈ। ਉਹ ਬਹੁਤ ਮਹਾਨ ਲੋਕ ਸਨ, ਉਹਨਾਂ ਨੂੰ ਨਮਸਕਾਰ ਹੈ। ਜਿਹੜਾ ਸਰਕਾਰ ਦਾ ਸਮੁੱਚਾ ਚੈਲੰਜ ਸੀ, ਉਸ ਨੂੰ ਪ੍ਰਵਾਨ ਕੀਤਾ ਸੀ ਤੇ ਅੱਜ ਉਹ ਜਿਹੜੇ 40 ਸਾਲ ਅੱਜ ਤੋਂ ਪਹਿਲਾਂ ਕੀਤਾ ਸੀ, ਉਹਦੇ ਤੋਂ ਬਾਅਦ ਅੱਜ ਖਾਲਸਾ ਪੰਥ ਨੇ 40 ਸਾਲਾਂ ਬਾਅਦ 40 ਦਿਹਾੜਾ ਚਾਰ ਜਥੇਬੰਦੀਆਂ ਨੇ ਮਨਾਇਆ। ਮੈਂ ਪਹਿਲੇ ਸਰਬੱਤ ਖਾਲਸੇ ਦੀ ਜਿਹੜੀ ਆਰੰਭਤਾ ਹੋਈ ਸੀ, ਉਹ ਮਹਿਤੇ ਸ਼ਹੀਦੀ ਸਮਾਗਮ ਵਿੱਚੋਂ ਸੱਦਾ ਦਿੱਤਾ ਗਿਆ ਸੀ, ਉਹ ਵੀ ਅਰਦਾਸ ਤੇ ਉਹ ਮਤਾ ਵੀ ਪੜ੍ਹਿਆ ਸੀ। ਜਿਹੜਾ ਇੱਥੇ ਸਰਬੱਤ ਖਾਲਸਾ ਵੇਲੇ ਅਖੰਡ ਪਾਠ ਸਾਹਿਬ ਕੀਤੇ ਸੀ ਪੰਜ, ਉਹਨਾਂ ਦੀ ਆਰੰਭਤਾ ਤੇ ਅਖੀਰਲੇ ਭੋਗਾਂ ਦੀ ਅਰਦਾਸ ਦਾ ਵੀ ਸਮਾਂ ਮਿਲਿਆ ਸੀ। Sarbat Khalsa ਦੀ ਆਰੰਭਤਾ ਦੀ ਅਰਦਾਸ, Sarbat Khalsa ਦੇ ਮਤੇ ਤੇ Sarbat Khalsa ਦੀ ਸਮਾਪਤੀ ਦੀ ਅਰਦਾਸ ਕਰਨ ਦਾ ਵੀ ਪੰਥ ਨੇ ਸੋ ਸੁਭਾਗ ਕੌਮ ਨੇ, ਗੁਰੂ ਸਾਹਿਬ ਨੇ ਦਿੱਤਾ ਸੀ।
ਇਹ ਪੰਥਕ ਹੋਕਾ ਵਾ, ਸਾਰੇ ਇਕੱਠੇ ਹੋਵਾਂਗੇ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿ ਸਾਰੀਆਂ ਸਮੂਹਕ ਜਥੇਬੰਦੀਆਂ, ਸਮੂਹ ਅਕਾਲੀ ਦਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣਗੇ?
ਦੇਖੋ, ਸਭ ਤੋਂ ਵੱਡੀ ਗੱਲ ਆ, ਜਿਸ ਤਰ੍ਹਾਂ ਅੱਜ ਬੁਲਾਰੇ ਬੋਲੇ ਆ, ਬੜਾ ਪੀਸਫੁੱਲ, ਸ਼ਾਂਤੀ ਨਾਲ ਤੇ ਬੈਲੈਂਸ ਬੋਲੇ ਆ। ਕਿਸੇ ਨੇ ਕੋਈ ਭੜਕਾਊ ਭਾਸ਼ਣ ਨਹੀਂ ਕੀਤਾ, ਤਰਕ ਨਾਲ ਗੱਲ ਕੀਤੀ ਆ। ਪੰਥ ਨੂੰ ਦਰਪੇਸ਼ ਜਿਹੜੀਆਂ ਚੁਣੌਤੀਆਂ ਨੇ, ਜੋ ਮਸਲੇ ਨੇ, ਉਹ ਸੰਗਤ ਦੇ ਨਾਲ ਉਹਨਾਂ ਨੇ ਸਾਰੇ ਜਿਹੜੇ ਆ ਸਾਂਝੇ ਕੀਤੇ ਆ। ਤੇ 40 ਸਾਲ ਵੀ ਪਹਿਲਾਂ ਜਿਹੜਾ ਸਰਬੱਤ ਖਾਲਸਾ 'ਚ ਇਹੋ ਚੁਣੌਤੀਆਂ, ਇਹੋ ਹੀ ਮਤੇ ਸੀ ਤੇ ਇਸ ਤਰ੍ਹਾਂ ਦੀ ਜਿਹੜੀ ਆ ਸਥਿਤੀ ਸੀ। ਵੱਖਰੀ ਗੱਲ ਆ, ਉਦੋਂ ਦੇ ਹਾਲਾਤ ਹੋਰ ਸੀ, ਬਹੁਤ ਟਾਈਟ ਸੀ ਵੀ ਫੌਜ ਲੱਗੀ ਸੀ, ਪੁਲਿਸ ਲੱਗੀ ਸੀ। ਅੱਜ ਉਹ ਨਾਰਮਲ ਹਾਲਾਤ ਨੇ, ਪਰ ਉਸ ਵੇਲੇ ਦਾ ਜਿਹੜਾ ਸਰਬੱਤ ਖਾਲਸਾ ਜੀ, ਉਹ ਇੱਕ ਕ੍ਰਾਂਤੀ ਤੇ ਇਨਕਲਾਬ ਤੋਂ ਜਿਹੜਾ ਵਾ ਘੱਟ ਨਹੀਂ ਸੀ। ਤੇ ਅੱਜ ਇਹ ਉਸੇ ਸਰਬੱਤ ਖਾਲਸੇ ਜਿਹੜੇ ਉਹਨੇ ਪੂਰਨੇ ਪਾਏ, ਉਹਦੇ ਤੇ ਚੱਲਣ ਦਾ ਸਮੁੱਚੇ ਪੰਥ ਨੇ ਜਿਹੜਾ ਵਾ ਵਚਨਬੱਧਤਾ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਗਟਾਈ ਆ।
1986 ਦੇ ਸਰਬੱਤ ਖਾਲਸੇ ਦੀ ਯਾਦ ਮਨਾਈ ਗਈ ਆ, ਕਿਉਂਕਿ ਅੱਜ ਦੇ ਦਿਨ 1986 ਦੇ ਜਿਹੜਾ Sarbat Khalsa ਹੋਇਆ ਸੀ, ਜੋ ਚਸ਼ਮਦੀਦ ਗਵਾਹ ਦੱਸਦੇ ਆ ਕਿ ਇੱਥੇ ਪਤਾ ਨਹੀਂ ਸੀ ਲੱਗ ਰਿਹਾ ਸੰਗਤ ਕਿੰਨੀ ਕੁ ਆਈ ਆ ਉਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇੱਕ ਲੱਖਾਂ ਦਾ ਇਕੱਠ ਸੀ। ਉਹ ਦਸਤਾਰਾਂ ਦਿਖਦੀਆਂ ਸੀ ਕੇਵਲ, ਜਿਹੜੀ ਤਸਵੀਰ ਵਾਇਰਲ ਹੁੰਦੀ ਆ। 40 ਸਾਲ ਬਾਅਦ ਅੱਜ ਫਿਰ ਪੰਥਕ ਜਥੇਬੰਦੀਆਂ ਵੱਲੋਂ ਕਹਾਂਗੇ ਕਿ ਇੱਕ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਸੀ। ਚਾਰ ਮੁੱਖ ਜੇ ਆਪਾਂ ਪਾਰਟੀਆਂ ਦੀ ਗੱਲ ਕਰਦੇ ਹਾਂ, ਅਗਲੇ ਪਾਸੇ ਆਈਆਂ। ਸੋ ਉਹ ਤੋਂ ਬਾਅਦ ਦੇ ਵਿੱਚ ਜੇ ਸਮੂਹਕ ਇਕੱਠ ਦੀ ਗੱਲ ਕਰੀਏ ਤੇ ਇੱਕ ਵੱਡਾ ਇਕੱਠ, ਤੇ ਹੁਣ ਅਰਦਾਸ ਬੇਨਤੀ ਹੋਈ ਹੈ ਗੁਰੂ ਸਾਹਿਬ ਅੱਗੇ। ਉਹ ਤੋਂ ਪਹਿਲੋਂ ਮਤੇ ਵੀ ਪੜ੍ਹੇ ਗਏ ਆ। ਮਤਿਆਂ ਦੇ ਵਿੱਚ ਕੀ ਸੀ, ਉਹ ਵੀ ਸੰਗਤ ਨੇ ਸੁਣ ਲਿਆ ਤੇ ਹੁਣ ਅਰਦਾਸ ਬੇਨਤੀ ਹੋਈ ਆ। ਤੇ 1986 ਦਾ ਜਿਹੜਾ Sarbat Khalsa ਹੋਇਆ ਸੀ, ਉਹਦੇ ਮੁੱਖ ਪ੍ਰਬੰਧਕ Bhai Mohkam Singh ਸਾਡੇ ਨਾਲ ਆ ਤੇ ਨਾਲ ਹੀ ਭੋਮਾ ਸਾਹਿਬ ਆ, ਜਿਹੜੇ ਦਿੱਲੀ ਕਮੇਟੀ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਆ। ਪਰ ਤੇ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, 40 ਸਾਲ ਬਾਅਦ ਅੱਜ ਦਾ ਪ੍ਰੋਗਰਾਮ, ਪੰਥਕ ਇਕੱਤਰਤਾ ਦੀ ਗੱਲ ਕਿਵੇਂ ਵੇਖ ਰਹੇ ਹੋ ਤੁਸੀਂ?
ਪਹਿਲੀ ਗੱਲ ਤਾਂ ਹੈ ਕਿ 40 ਸਾਲ ਪਹਿਲਾਂ ਦਾ ਜਿਹੜਾ ਮਾਹੌਲ ਸੀ, ਉਸ ਤੇ ਅੱਜ ਦੇ ਮਾਹੌਲ 'ਚ ਬੜਾ ਅੰਤਰ ਹੈ। ਉਦੋਂ ਫੌਜਾਂ ਲੱਗੀਆਂ ਹੋਈਆਂ ਸੀ, BSF, CRP, police, ਥਾਂ ਥਾਂ ਰੁਕਾਵਟਾਂ, ਥਾਂ ਥਾਂ ਰੋਕਾਂ।
Sarbat Khalsa ਹੋਇਆ ਸੀ ਉਦੋਂ ਵੀ ਇੱਦਾਂ ਸੀ?
ਉਹ ਇਸ ਤਰ੍ਹਾਂ ਹੀ ਸੀ ਹਾਲਾਤ। ਸਾਰੇ ਪਿੰਡਾਂ ਤੱਕ ਜਿਹੜੇ ਸੀ ਉਹ ਸਾਰੀ ਦੰਦ ਦਨਾਉਂਦੀ ਫੌਜ ਫਿਰ ਰਹੀ ਸੀ, ਪੁਲਿਸ ਫਿਰ ਰਹੀ ਸੀ ਤੇ ਸਿੱਖ ਕੌਮ ਉਹਨਾਂ ਦੀਆਂ ਰੋਕਾਂ ਤੋੜ ਕੇ, ਹਰ ਢੰਗ ਵਰਤ ਕੇ, ਹਰ ਰਸਤਾ ਲੱਭ ਕੇ ਇੱਥੇ ਜਿੱਡੀ ਵੱਡੀ ਤਾਦਾਦ 'ਚ ਆਈ। ਉਹ ਬਹੁਤ ਮਹਾਨ ਲੋਕ ਸਨ, ਉਹਨਾਂ ਨੂੰ ਨਮਸਕਾਰ ਹੈ। ਅਤੇ ਇਹ Sarbat Khalsa ਜਿਹੜਾ ਸੀ 40 ਸਾਲ ਪਹਿਲਾਂ ਹੋਇਆ, ਉਸ ਨੂੰ ਕਰਨ ਦਾ ਮਕਸਦ ਕੀ ਸੀ? ਮਕਸਦ ਇਹ ਸੀ ਕਿ ਜਿਹੜਾ ਸਾਡਾ ਧਰਮ ਯੁੱਧ ਮੋਰਚਾ, ਉਸ ਦੀਆਂ ਮੰਗਾਂ, ਉਹਦੇ 'ਤੇ ਲੜ ਰਿਹਾ ਖਾਲਸਾ ਪੰਥ, ਜਿਹੜਾ ਸਾਡੇ ਆਗੂ ਸਨ ਜਰਨੈਲ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸ਼ਬੀਰ ਸਿੰਘ, ਬਾਬਾ ਠਾਰਾ ਸਿੰਘ ਤੇ ਹੋਰ ਹਜ਼ਾਰਾਂ ਹੀ ਸਿੰਘ ਉੱਥੇ ਸ਼ਹਾਦਤਾਂ ਪਾ ਗਏ। ਉਸ ਤੋਂ ਬਾਅਦ ਦਿੱਲੀ ਵਿੱਚ ਬੜਾ ਵੱਡਾ ਕਤਲੇਆਮ ਤੇ ਹੋਰ ਸ਼ਹਿਰਾਂ 'ਚ ਵੀ ਹੋਇਆ। ਅਤੇ ਇਸ ਤੋਂ ਬਾਅਦ ਰਵਾਇਤੀ ਅਕਾਲੀਆਂ ਨੇ ਲੌਂਗੋਵਾਲ ਪ੍ਰਧਾਨ ਦੀ ਅਗਵਾਈ ਵਿੱਚ ਰਾਜੀਵ ਲੌਂਗੋਵਾਲ ਸਮਝੌਤਾ, ਜੋ ਕੌਮ ਲਈ ਬੜਾ ਘਾਤਕ, ਸ਼ਰਮਸ਼ਾਰ ਤੇ ਨੀਵੇਂ ਨਿਮਾਣ ਦੀ ਹੱਦ ਤੱਕ ਜਾਣ ਵਾਲਾ ਸੀ, ਉਹ ਵੀ ਹੋ ਗਿਆ। ਤੇ Sarbat Khalsa ਨੇ ਉਸ ਸਮੇਂ ਉਸ ਰਾਜੀਵ ਲੌਂਗੋਵਾਲ ਸਮਝੌਤੇ ਨੂੰ ਰੱਦ ਕੀਤਾ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ, ਉਸ ਜਿਹੜੇ ਉਸ ਸਮੇਂ ਦੇ ਹਾਲਾਤ ਸੀ ਉਹਨਾਂ ਦੇ ਨਾਲ ਡਟ ਕੇ ਖਾਲਸਾ ਪੰਥ ਨੇ ਖੜ੍ਹਨ ਦਾ ਪ੍ਰਣ ਲਿਆ ਸੀ। ਇਹ ਉਸ ਸਮੇਂ ਦੇ ਮਾਹੌਲ ਸਨ। ਜਿਹੜਾ ਅਕਾਲ ਤਖਤ ਸਾਹਿਬ ਢੱਠ ਗਿਆ ਸੀ, ਸਰਕਾਰ ਨੇ ਸਰਕਾਰੀ ਪੈਸੇ ਨਾਲ ਸੰਤਾ ਸਿੰਘ ਬਾਬਾ ਜੀ ਦਾ ਨਾਮ ਵਰਤ ਕੇ ਸੋ ਉਹ ਸਥਾਨ ਬਣਾਇਆ ਸੀ। ਨਾ ਤਾਂ ਬਾਬਾ ਸੰਤਾ ਸਿੰਘ ਕਾਰ ਸੇਵਾ ਵਾਲੇ ਸਨ ਤੇ ਨਾ ਹੀ ਉਹਨਾਂ ਨੂੰ ਸੇਵਾ ਬਾਰੇ ਕੋਈ ਗਿਆਨ ਸੀ। ਉਹ ਸਿੱਧਾ ਹੀ ਸਰਕਾਰ ਨੇ ਸਰਕਾਰੀ ਬਿਲਡਰਾਂ ਦੇ ਰਾਹੀਂ ਹੀ ਉਹ ਜੋੜ ਜੋੜੇ ਸੀ ਜਿਹੜੇ ਉਸ ਸਮੇਂ ਟੁੱਟ ਕੇ ਡਿੱਗੇ ਸੀ ਚਾਰ ਚੁਫੇਰੇ, ਜਿਹੜੇ ਸਮੇਂ ਨਾਲ ਕਿਰਨ ਲੱਗ ਗਏ ਸੀ। ਤੇ ਉਹਨਾਂ ਨੂੰ ਗੁਰੂ ਹਰਮਨ ਅਕਾਲ ਤਖਤ ਸਾਹਿਬ ਦੀ ਨਵ ਉਸਾਰੀ ਦਾ ਫੈਸਲਾ ਉਹ ਵੀ ਮੁਕੰਮਲ ਹੋ ਚੁੱਕਾ। ਉਦੋਂ ਜਥੇਦਾਰ ਭਾਈ ਜਸਵੀਰ ਸਿੰਘ ਨੂੰ ਬਣਾਇਆ ਗਿਆ ਸੀ, ਐਕਟਿੰਗ ਜਥੇਦਾਰ ਬਾਈ ਗੁਰਦੇਵ ਸਿੰਘ ਕੌਂਕੇ ਨੂੰ, ਉਹ ਸ਼ਹਾਦਤ ਦਾ ਜਾਮ ਪੀ ਗਏ। ਸਿੱਖਾਂ ਦੇ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਮਾਮਲਿਆਂ ਨੂੰ ਦੇਖਣ ਲਈ ਪੰਥਕ ਕਮੇਟੀ ਬਣਾਈ ਸੀ, ਜਿਨ੍ਹਾਂ ਨੇ ਅੱਗੇ ਜਾ ਕੇ ਆਪਣਾ ਵੱਖਰਾ ਪ੍ਰੋਗਰਾਮ 29 ਅਪ੍ਰੈਲ ਨੂੰ ਕੀਤਾ।
ਅਤੇ ਇਸੇ ਤਰ੍ਹਾਂ ਸਿੱਖ ਪੰਥ ਦੀ ਰਾਜਸੀ ਅਗਵਾਈ ਉਹ ਵੀ ਹੋਈ, ਜਿਨ੍ਹਾਂ 99 ਦੇ ਵਿੱਚ ਸਮੁੱਚੇ ਪੰਜਾਬ ਵਿੱਚ ਜਿੱਤ ਲਈ। ਔਰ ਇਸੇ ਤਰ੍ਹਾਂ ਦਮਦਮੀ ਟਕਸਾਲ ਤੇ ਹੋਰ ਸਾਰਿਆਂ ਨੇ ਰਲ ਕੇ ਪੰਜਾਬ ਵਿੱਚ ਸਿੱਖੀ ਦੀ ਲਹਿਰ ਚਲਾਈ, ਅੰਮ੍ਰਿਤ ਛਕਾਇਆ, ਨਸ਼ੇ ਛਡਾਏ, ਪੱਗਾਂ ਸਿਰਾਂ ਤੇ ਕੇਸਰੀ ਲਿਆਂਦੀਆਂ। ਇੱਕ ਪੰਜਾਬ ਦਾ ਵਾਤਾਵਰਨ ਇਸ ਤਰ੍ਹਾਂ ਦਾ ਬਣਾਤਾ Sarbat Khalsa ਜੀ ਨੇ। ਅਤੇ ਸਰਕਾਰ ਨੂੰ ਉਸ ਸਮੇਂ ਇੱਕ ਸਿੱਧਾ ਚੈਲੰਜ ਜੋ ਉਸਨੇ ਸਾਡੇ ਤੇ ਕੀਤਾ ਸੀ, ਉਸ ਨੂੰ ਸਿੱਧਾ ਹੀ ਚੈਲੰਜ ਦਿੱਤਾ ਗਿਆ। ਉਸ ਦਿਨ, ਅੱਜ ਦੇ ਦਿਨ, ਸੋ ਫੌਜ ਦੇ ਜਿਹੜੇ ਅਫਸਰਾਂ ਨੇ ਇੱਥੇ ਹਮਲੇ ਕੀਤੇ ਸੀ, ਉਹਨਾਂ ਨੂੰ ਸਨਮਾਨ ਦਿੱਤੇ ਗਏ ਸੀ। ਉਹਨਾਂ ਨੂੰ ਕੋਈ ਜਿਹੜੇ ਵੀ ਫੌਜ ਦੇ ਕੋਈ ਹੁੰਦੇ ਆ, ਰਾਸ਼ਟਰਪਤੀ ਦੇ ਰਾਹੀਂ ਦਿੱਤੇ ਗਏ ਸਨ। ਤੇ ਇੱਥੇ ਜਿਹੜੇ ਦਰਬਾਰ ਸਾਹਿਬ ਵੱਲੋਂ, ਸਿੱਖ ਪੰਥ ਵੱਲੋਂ ਸ਼ਹੀਦ ਹੋਏ ਸੀ, ਉਹਨਾਂ ਨੂੰ ਸੋਨ ਤਗਮਿਆਂ ਨਾਲ ਉਸ ਦਿਨ ਬਰਾਬਰ ਸਨਮਾਨਿਤ ਕੀਤਾ ਗਿਆ ਸੀ।
1986 ਵਾਲੇ ਦਿਨ, ਅੱਜ ਦੇ ਦਿਨ ਦੇ 40 ਸਾਲ ਪਹਿਲਾਂ।
40 ਸਾਲ ਪਹਿਲਾਂ ਸ਼ਹੀਦ ਬਾਬਾ ਦੀਪ ਸਿੰਘ ਦਾ ਸ਼ਹੀਦੀ ਮੈਡਲ ਦੇ ਕੇ ਉਹਨਾਂ ਨੂੰ ਸ਼ਹੀਦ ਤਸਲੀਮ ਕੀਤਾ ਗਿਆ ਸੀ, ਸ਼ਹੀਦੀ ਮੈਡਲ ਦਿੱਤਾ ਗਿਆ ਸੀ। ਹਿਸਟਰੀ ਦਾ ਹਿੱਸਾ ਹੈ, ਅੱਜ ਵੀ ਛਪਿਆ ਹੋਇਆ। ਭਾਈ ਅਮਰੀਕ ਸਿੰਘ ਨੂੰ, ਜਨਰਲ ਸ਼ਬੇਗ ਸਿੰਘ, ਠਾਰਾ ਸਿੰਘ ਨੂੰ, ਇਹਨਾਂ ਨੂੰ 5-5 ਤੋਲੇ ਦੇ ਤਿੰਨਾਂ ਨੂੰ ਤੇ ਇੱਕ ਨੂੰ 11 ਤੋਲਿਆਂ ਦਾ ਸੋਨੇ ਦਾ ਮੈਡਲ ਜਿਹੜੇ ਸੀ ਉਹ ਬਣਾ ਕੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਘਰੋਂ ਬੀਬੀਆਂ ਨੂੰ ਦਿੱਤੇ ਗਏ ਸਨ। ਸੋ ਇਸੇ ਤਰੀਕੇ ਨਾਲ ਜਿਹੜਾ ਸਰਕਾਰ ਦਾ ਸਮੁੱਚਾ ਚੈਲੰਜ ਸੀ, ਉਸ ਨੂੰ ਪ੍ਰਵਾਨ ਕੀਤਾ ਸੀ। ਤੇ ਅੱਜ ਉਹ ਜਿਹੜੇ 40 ਸਾਲ ਅੱਜ ਤੋਂ ਪਹਿਲਾਂ ਕੀਤਾ ਸੀ, ਉਹਦੇ ਤੋਂ ਬਾਅਦ ਅੱਜ ਖਾਲਸਾ ਪੰਥ ਨੇ 40 ਸਾਲਾਂ ਬਾਅਦ 40 ਦਿਹਾੜਾ ਚਾਰ ਜਥੇਬੰਦੀਆਂ ਨੇ ਮਨਾਇਆ। ਮੈਂ ਪਹਿਲੇ ਸਰਬੱਤ ਖਾਲਸੇ ਦੀ ਜਿਹੜੀ ਆਰੰਭਤਾ ਹੋਈ ਸੀ, ਉਹ ਮਹਿਤੇ ਸ਼ਹੀਦੀ ਸਮਾਗਮ ਵਿੱਚੋਂ ਸੱਦਾ ਦਿੱਤਾ ਗਿਆ ਸੀ, ਉਹ ਵੀ ਅਰਦਾਸ ਤੇ ਉਹ ਮਤਾ ਵੀ ਪੜ੍ਹਿਆ ਸੀ। ਜਿਹੜਾ ਇੱਥੇ ਸਰਬੱਤ ਖਾਲਸਾ ਵੇਲੇ ਅਖੰਡ ਪਾਠ ਸਾਹਿਬ ਕੀਤੇ ਸੀ ਪੰਜ, ਉਹਨਾਂ ਦੀ ਆਰੰਭਤਾ ਤੇ ਅਖੀਰਲੇ ਭੋਗਾਂ ਦੀ ਅਰਦਾਸ ਦਾ ਵੀ ਸਮਾਂ ਮਿਲਿਆ ਸੀ। Sarbat Khalsa ਦੀ ਆਰੰਭਤਾ ਦੀ ਅਰਦਾਸ, Sarbat Khalsa ਦੇ ਮਤੇ ਤੇ Sarbat Khalsa ਦੀ ਸਮਾਪਤੀ ਦੀ ਅਰਦਾਸ ਕਰਨ ਦਾ ਵੀ ਪੰਥ ਨੇ ਸੋ ਸੁਭਾਗ ਕੌਮ ਨੇ, ਗੁਰੂ ਸਾਹਿਬ ਨੇ ਦਿੱਤਾ ਸੀ। ਮੈਂ ਸਤਿਗੁਰਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰ ਰਿਹਾ ਤੇ ਉਸ ਰਸਤੇ ਤੇ ਚੱਲਦਿਆਂ ਜਿਹੜੇ ਸ਼ਹੀਦ ਹੋਏ, ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਕੁੱਟਾਂ ਖਾਧੀਆਂ ਔਰ ਘਰ ਬਾਰ ਉਜੜੇ, ਜੋ ਕੁਛ ਹੋਇਆ, ਉਹਨਾਂ ਸਾਰਿਆਂ ਅੱਗੇ ਮੈਂ ਨਮਸਕਾਰ ਕਰਦਾ ਹੋਇਆ ਇਹ ਬੇਨਤੀ ਕਰਦਾ ਕਿ ਖਾਲਸਾ ਪੰਥ, ਕੌਮਾਂ ਸਦਾ ਅਮਰ ਹੁੰਦੀਆਂ ਨੇ, ਸਰਕਾਰਾਂ ਦੇ ਜ਼ੁਲਮ ਖਤਮ ਹੋ ਜਾਂਦੇ ਆ। ਖਾਲਸਾ ਪੰਥ ਸਦਾ ਅਮਰ ਹੈ, ਇਹ ਕਲਗੀਆਂ ਵਾਲੇ ਦਾ ਪੰਥ ਹੈ, ਇਸ ਨੂੰ ਕੋਈ ਨੁਕਸਾਨ ਨਹੀਂ ਦੇ ਸਕਦਾ। ਇਹ ਇਸ ਸਮੇਂ ਵਿੱਚ ਕਿਹੜੇ ਵਿਅਕਤੀ ਦੀ ਕੀ ਜ਼ਿੰਮੇਵਾਰੀ ਹੈ, ਉਹਨੇ ਕਿਸ ਇਮਾਨਦਾਰੀ ਨਾਲ ਨਿਭਾਉਣੀ ਹੈ, ਇਹ ਉਸ ਦੀ ਜ਼ਿੰਮੇਵਾਰੀ।
40 ਸਾਲ ਬਾਅਦ ਇੱਕ ਪੰਥਕ ਇਕੱਤਰਤਾ, ਇਸ ਤੇ ਹੋਕਾ ਤਾਂ ਬਹੁਤ ਸੁਣਿਆ, ਲਗਭਗ 12-15 ਸਾਲ ਦਾ ਮੇਰਾ ਵੀ ਸਫ਼ਰ ਆ ਮੀਡੀਆ ਲਾਈਨ ਦਾ, ਹੋਕਾ ਬਹੁਤ ਸੁਣਿਆ, ਪਰ 12-15 ਸਾਲ ਦੇ ਵਿੱਚ ਅਸੀਂ ਪੰਥਕ ਇਕੱਤਰਤਾ ਹੋਕੇ ਤੋਂ ਬਾਅਦ ਅੱਜ ਇੱਕ ਪੰਥਕ ਇਕੱਤਰਤਾ ਦੀ ਗੱਲ ਕੀਤੀ ਸੀ, ਕਿਵੇਂ ਦੀ ਲੱਗੀ? 40 ਸਾਲ ਬਾਅਦ ਦਾ ਇਹ ਟਾਈਮ ਇਹ ਜਿਹੜਾ ਸਫ਼ਰ ਤੈਅ ਕਰ ਰਹੇ ਹੋ?
ਬੇਨਤੀ ਹੈ ਕਿ 40 ਸਾਲ ਪਹਿਲਾਂ ਜਿੱਦਣ ਅਸੀਂ ਆਰੰਭ ਕੀਤੀ ਸੀ ਨਾ, ਉਦਣ ਅਸੀਂ ਪੰਜ ਸੱਤ ਸਿੰਘ ਹੀ ਸਾਂ ਗੱਲਬਾਤ। ਉਸ ਤੋਂ ਬਾਅਦ ਮਹਿਤੇ ਸ਼ਹੀਦੀ ਸਮਾਗਮ ਕੀਤਾ ਗਿਆ ਸੀ। ਸ਼ਹੀਦੀ ਸਮਾਗਮ ਤੋਂ ਅਰਦਾਸ ਕਰਕੇ ਅਸੀਂ ਅਕਾਲ ਤਖਤ ਸਾਹਿਬ ਆਏ ਸੀ ਤੇ ਅਕਾਲ ਤਖਤ ਸਾਹਿਬ ਤੋਂ ਮੁੜ ਕੇ ਅਸੀਂ ਸਾਰੇ ਪੰਜਾਬ ਵਿੱਚ ਤੇ ਹੋਰ ਜਿੱਥੇ ਜਿੱਥੇ ਸਿੱਖ ਸੀ, ਉੱਥੋਂ ਤੱਕ ਉਹ ਸੱਦਾ ਜਿਹੜਾ ਸੀ, ਉਹ ਮਤੇ ਜਿਹੜੇ ਸੀ ਪਹੁੰਚਾਏ ਹੋਏ ਸੀ। ਉਹ ਅੱਜ ਵੀ ਹਿਸਟਰੀ ਦਾ ਪੰਨਾ ਨੇ, ਉਹ ਅਹਿਮ ਮਤੇ ਆ।
ਅੱਜ ਦੀ ਹਿਸਟਰੀ ਨੂੰ ਕਿਵੇਂ ਵੇਖਦੇ ਹੋ? ਮੈਂ ਇਹਦੀ ਗੱਲ ਕਰ ਰਿਹਾ ਕਿ ਅੱਜ ਇੱਕ ਪੰਥਕ ਇਕੱਤਰਤਾ ਹੋਈ ਆ, ਖੁਸ਼ੀ ਦੀ ਲਹਿਰ ਆ ਕਿ ਪੰਥ ਇਕੱਠਾ ਹੋਣ ਜਾ ਰਿਹਾ?
ਵੇਖੋ, ਅੱਜ ਚਾਰ ਜਥੇਬੰਦੀਆਂ ਦਾ ਪ੍ਰੋਗਰਾਮ ਸੀ, ਅਸੀਂ ਉਸ ਵਿੱਚ ਸ਼ਾਮਲ ਹੋਣ ਆਏ ਆ। ਹਾਂਜੀ, ਸੋ ਇਸ ਵਾਸਤੇ ਮੈਂ ਆਸ ਕਰਾਂਗਾ ਕਿ ਇਹ ਜੋ ਇਹਨਾਂ ਨੇ ਪ੍ਰੋਗਰਾਮ ਰੱਖਿਆ ਉਹ ਸਫਲ ਹੋਵੇ। ਸੋ ਇਹਨਾਂ ਦਾ ਪ੍ਰੋਗਰਾਮ ਸੀ, ਅਸੀਂ ਆਪਣੀ as a Sikh, as a ਵਿਅਕਤੀ, ਐਜ ਏ ਆਪਣੀ ਆਤਮਾ ਦੇ ਔਰ ਇੱਕ 40 ਸਾਲ ਪਹਿਲਾਂ ਜ਼ਿੰਮੇਵਾਰੀ ਜਿਹੜੀ ਸੌਂਪੀ ਸੀ, ਉਸ ਨੂੰ ਵੇਖਦਿਆਂ ਹੋਇਆਂ ਕਿ ਉਸ ਤੋਂ ਬਾਅਦ ਜਿਹੜੇ ਉਸ ਮਾਰਗ ਤੇ ਚੱਲੇ ਆ ਜਾਂ ਚੱਲ ਰਹੇ ਨੇ ਜਾਂ ਜਿਹੜਾ ਜਿਹੜਾ ਯਤਨ ਕਰਦੇ, ਚਾਹੇ ਲੋਕਤੰਤਰੀ ਢੰਗ ਨਾਲ ਚੱਲਣ ਵਾਲੀਆਂ ਜਥੇਬੰਦੀਆਂ ਵੀ ਹੈਗੀਆਂ ਨੇ, ਧਾਰਮਿਕ ਸੇਵਾ ਕਰਨ ਵਾਲੀਆਂ ਵੀ ਹੈਗੀਆਂ ਨੇ, ਔਰ ਇਸੇ ਤਰ੍ਹਾਂ ਇਹ ਜਿਹੜੇ ਚਾਰ ਜਥੇਬੰਦੀਆਂ ਇਹ ਵੀ ਸੇਵਾ ਕਰ ਰਹੀਆਂ ਨੇ, ਜੇਲ੍ਹਾਂ 'ਚ ਬੈਠੇ ਆ, ਇਹਨਾਂ ਸਾਰਿਆਂ ਨੂੰ ਹੀ ਅਸੀਂ ਸੋ ਆਪਣੇ ਵੱਲੋਂ ਅਰਦਾਸ ਹੀ ਕਰ ਸਕਦੇ ਹਾਂ ਤੇ ਉਹ ਕਰ ਰਹੇ ਹਾਂ ਕਿ ਮਹਾਰਾਜ ਇਹਨਾਂ ਨੂੰ ਸਭ ਨੂੰ ਸਫਲਤਾ ਦੇਵੇ।
ਧੰਨਵਾਦ ਜੀ। ਮਨਜੀਤ ਸਿੰਘ ਭੋਮਾ ਸਾਡੇ ਨਾਲ। ਭੋਮਾ ਸਾਹਿਬ, ਤੁਸੀਂ ਵੀ ਸ਼ਮੂਲੀਅਤ ਕੀਤੀ ਸੀ, ਮੈਂ ਵੇਖ ਰਿਹਾ ਸੀ ਬੜੇ ਗਹੁ ਨਾਲ ਭਾਈ ਸਾਹਿਬ ਦੀਆਂ ਤਸਵੀਰਾਂ, ਤੁਹਾਡੀਆਂ ਤਸਵੀਰਾਂ ਮੇਰੇ ਕੋਲ ਆ, ਬੜਾ ਗਹੁ ਸੀ ਤੁਹਾਡਾ, ਬੜਾ ਧਿਆਨ ਸੀ ਲੱਗਾ ਹੋਇਆ ਕਿ ਕਿਹੜੀ ਕਿਹੜੀ ਗੱਲ ਆ, ਹਰ ਇੱਕ ਗੱਲ ਤੁਸੀਂ ਗਹੁ ਨਾਲ ਸੁਣੀ ਸੀ। ਇਕੱਤਰਤਾ ਨੂੰ ਕਿਵੇਂ ਵੇਖ ਰਹੇ ਹੋ?
ਵੇਖੋ, ਅੱਜ ਤੋਂ 40 ਸਾਲ ਪਹਿਲਾਂ ਜੋ Sarbat Khalsa ਨੇ ਪੂਰਨੇ ਪਾਏ ਸੀ, ਅੱਜ ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਦੁਬਾਰਾ ਸਿੱਖ ਪੰਥ ਨੇ ਫਿਰ ਜਿਹੜਾ ਵਾ ਪ੍ਰਣ ਕੀਤਾ ਵਾ। ਸਭ ਤੋਂ ਵੱਡੀ ਗੱਲ ਆ ਕਿ ਉਸ ਵੇਲੇ Sarbat Khalsa ਜਿਸ ਤਰ੍ਹਾਂ ਸਿੱਖ ਕੌਮ ਦੀ ਚੁਰਾਹੇ 'ਚ ਪੱਗ ਡਿੱਗੀ ਸੀ ਬਲੂ ਸਟਾਰ ਤੋਂ ਬਾਅਦ, ਉਸ ਵੇਲੇ ਅਸੀਂ ਜੋਧਪੁਰ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ। ਤੇ ਇਹ ਜਿਹੜਾ Sarbat Khalsa 1986 'ਚ ਹੋਇਆ ਵਾ, ਇਹਨੇ ਬਹੁਤ ਵੱਡਾ ਇਨਕਲਾਬ, ਕ੍ਰਾਂਤੀ ਪੰਜਾਬ ਦੇ ਵਿੱਚ, ਸਿੱਖ ਕੌਮ ਦੇ ਵਿੱਚ ਲਿਆਂਦੀ। ਔਰ ਜਿਹੜੀ ਮੂਵਮੈਂਟ ਅਨੰਦਪੁਰ ਦੇ ਮਤੇ ਨੂੰ ਖਤਮ ਕਰਨ ਲਈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ, ਭਾਈ ਅਮਰੀਕ ਸਿੰਘ, ਜਨਰਲ ਸ਼ਬੇਗ ਸਿੰਘ, ਬਾਬਾ ਥਾਰਾ ਸਿੰਘ, ਉਹਨਾਂ ਦੇ ਹਜ਼ਾਰਾਂ ਸਾਥੀਆਂ ਨੂੰ ਖਤਮ ਕਰਨ ਲਈ ਇੰਦਰਾ ਗਾਂਧੀ ਨੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਉਹਨੂੰ ਦੁਬਾਰਾ ਫੇਰ ਨਵੇਂ ਸਿਰਿਓਂ ਸਿੱਖ ਸੰਘਰਸ਼ ਨੂੰ ਜਿਹੜਾ ਲਾਮਬੰਦ ਕੀਤਾ ਗਿਆ, ਉਹਨੂੰ ਸੁਰਜੀਤ ਕੀਤਾ ਗਿਆ। ਵੱਖ-ਵੱਖ ਫੋਰਸਾਂ ਬਣੀਆਂ, All India Sikh Student Federation ਨੂੰ ਫਿਰ ਮੁੜ ਲੀਹਾਂ ਤੇ ਖੜ੍ਹਾ ਕੀਤਾ ਗਿਆ, ਦਮਦਮੀ ਟਕਸਾਲ ਨੂੰ ਕੀਤਾ ਗਿਆ, ਯੂਨਾਈਟਿਡ ਅਕਾਲੀ ਦਲ ਬਾਬਾ ਜੋਗਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਵਾ ਬਣਾਇਆ ਗਿਆ। ਇਸੇ ਤਰ੍ਹਾਂ ਹੀ ਖਾੜਕੂ ਫੋਰਸਾਂ ਬਣੀਆਂ। ਸੋ ਅੱਜ ਦੇ ਦਿਨ ਮੈਂ ਸਮੂਹ ਸ਼ਹੀਦਾਂ ਨੂੰ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤੇ ਫੈਡਰੇਸ਼ਨ ਦੇ ਪ੍ਰਧਾਨ ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਬਾਬਾ ਥਾਰਾ ਸਿੰਘ, ਅੱਜ ਦੇ ਦਿਨ ਮੈਂ ਦੁਬਾਰਾ ਫੇਰ ਜਿਹੜਾ ਵਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਵਾਂ, ਉਹਨਾਂ ਅੱਗੇ ਸੀਸ ਝੁਕਾਉਣਾ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਕੌਮ ਦੇ ਵਿੱਚ ਇੱਕ ਵੱਡੀ ਰੂਹ ਫੂਕੀ ਔਰ ਇੱਕ ਵੱਡਾ ਜਿਹੜਾ ਵਾ ਸੰਘਰਸ਼ ਜਿਹੜਾ ਵਾ ਖੜ੍ਹਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਕ ਲਾਸਟ ਦੇ ਵਿੱਚ ਪੰਥਕ ਇਕੱਤਰਤਾ ਦੀ ਗੱਲ ਹੋ ਰਹੀ ਆ, ਚਾਰ ਜਥੇਬੰਦੀਆਂ ਅੱਗੇ ਸੀ। ਮੈਂ ਭਾਈ ਦਲਜੀਤ ਸਿੰਘ ਬਿੱਟੂ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਕਿ ਅਸੀਂ ਕੇਵਲ ਅਗਲੇ ਪਾਸੇ ਆ, ਇਹ ਪੰਥਕ ਹੋਕਾ ਵਾ, ਸਾਰੇ ਇਕੱਠੇ ਹੋਵਾਂਗੇ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿ ਸਾਰੀਆਂ ਸਮੂਹਕ ਜਥੇਬੰਦੀਆਂ, ਸਮੂਹ ਅਕਾਲੀ ਦਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣਗੇ?
ਦੇਖੋ, ਸਭ ਤੋਂ ਵੱਡੀ ਗੱਲ ਆ, ਜਿਸ ਤਰ੍ਹਾਂ ਅੱਜ ਬੁਲਾਰੇ ਬੋਲੇ ਆ, ਬੜਾ ਪੀਸਫੁੱਲ, ਸ਼ਾਂਤੀ ਨਾਲ ਤੇ ਬੈਲੈਂਸ ਬੋਲੇ ਆ। ਕਿਸੇ ਨੇ ਕੋਈ ਭੜਕਾਊ ਭਾਸ਼ਣ ਨਹੀਂ ਕੀਤਾ, ਤਰਕ ਨਾਲ ਗੱਲ ਕੀਤੀ ਆ। ਪੰਥ ਨੂੰ ਦਰਪੇਸ਼ ਜਿਹੜੀਆਂ ਚੁਣੌਤੀਆਂ ਨੇ, ਜੋ ਮਸਲੇ ਨੇ, ਉਹ ਸੰਗਤ ਦੇ ਨਾਲ ਉਹਨਾਂ ਨੇ ਸਾਰੇ ਜਿਹੜੇ ਆ ਸਾਂਝੇ ਕੀਤੇ ਆ। ਤੇ 40 ਸਾਲ ਵੀ ਪਹਿਲਾਂ ਜਿਹੜਾ Sarbat Khalsa 'ਚ ਇਹੋ ਚੁਣੌਤੀਆਂ, ਇਹੋ ਹੀ ਮਤੇ ਸੀ ਤੇ ਇਸ ਤਰ੍ਹਾਂ ਦੀ ਜਿਹੜੀ ਆ ਸਥਿਤੀ ਸੀ। ਵੱਖਰੀ ਗੱਲ ਆ, ਉਦੋਂ ਦੇ ਹਾਲਾਤ ਹੋਰ ਸੀ, ਬਹੁਤ ਟਾਈਟ ਸੀ ਵੀ ਫੌਜ ਲੱਗੀ ਸੀ, ਪੁਲਿਸ ਲੱਗੀ ਸੀ। ਅੱਜ ਉਹ ਨਾਰਮਲ ਹਾਲਾਤ ਨੇ, ਪਰ ਉਸ ਵੇਲੇ ਦਾ ਜਿਹੜਾ Sarbat Khalsa ਜੀ, ਉਹ ਇੱਕ ਕ੍ਰਾਂਤੀ ਤੇ ਇਨਕਲਾਬ ਤੋਂ ਜਿਹੜਾ ਵਾ ਘੱਟ ਨਹੀਂ ਸੀ। ਤੇ ਅੱਜ ਇਹ ਉਸੇ ਸਰਬੱਤ ਖਾਲਸੇ ਜਿਹੜੇ ਉਹਨੇ ਪੂਰਨੇ ਪਾਏ, ਉਹਦੇ ਤੇ ਚੱਲਣ ਦਾ ਸਮੁੱਚੇ ਪੰਥ ਨੇ ਜਿਹੜਾ ਵਾ ਵਚਨਬੱਧਤਾ ਜਿਹੜੀ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਗਟਾਈ ਆ ਇੱਕ ਮੁੱਠ ਹੋ ਕੇ। ਤੇ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਸਮੁੱਚੇ ਸਿੱਖ ਪੰਥ ਨੂੰ ਇੱਕ ਮੰਚ ਤੇ ਇਕੱਠਾ ਕਰੋ, ਤਾਂ ਜੋ ਖਾਲਸਾ ਪੰਥ ਦੇ ਜੋ ਵੀ ਅਨੰਦਪੁਰ ਸਾਹਿਬ ਦਾ ਮਤਾ ਵਾ, ਜਿਸ ਲਈ ਧਰਮ ਯੁੱਧ ਮੋਰਚਾ ਲੱਗਾ ਸੀ, ਸਮੁੱਚੇ ਖਾਲਸਾ ਪੰਥ ਦਾ ਮਤਾ ਵਾ, ਕਿਸੇ ਹੋਰ ਨਿਸ਼ਾਨੇ ਪ੍ਰਤੀ ਕਿਸੇ ਦੇ ਮਤਭੇਦ ਹੋ ਸਕਦੇ ਆ, ਅਨੰਦਪੁਰ ਦੇ ਮਤੇ ਬਾਰੇ ਕਿਸੇ ਦਾ ਕੋਈ ਮਤਭੇਦ ਨਹੀਂ ਆ। ਉੱਥੇ ਅਕਾਲੀ ਦਲ ਵੀ ਨਾਲ ਸੀ, ਉੱਥੇ All India Sikh Student Federation ਵੀ ਨਾਲ ਸੀ, ਉੱਥੇ ਸ਼੍ਰੋਮਣੀ ਕਮੇਟੀ ਵੀ ਨਾਲ ਸੀ, ਔਰ ਜਿਹੜੀਆਂ ਹੋਰ ਵੀ ਜਥੇਬੰਦੀਆਂ ਸੀ ਉਸ ਸਮੇਂ ਦੀਆਂ, ਉਹ ਸਾਰੀਆਂ ਇੱਕ ਮੁੱਠ ਹੋ ਕੇ ਤੇ ਅਕਾਲ ਤਖਤ ਸਾਹਿਬ ਤੋਂ ਧਰਮ ਯੁੱਧ ਮੋਰਚਾ ਲਾਇਆ ਗਿਆ ਸੀ ਤੇ ਉਹਦਾ ਮੁੱਖ ਨਿਸ਼ਾਨਾ ਅਨੰਦਪੁਰ ਸਾਹਿਬ ਦਾ ਮਤਾ ਮਿੱਥਿਆ ਗਿਆ ਸੀ। ਸੋ ਮੇਰੀ ਇਹ ਬੇਨਤੀ ਆ ਕਿ ਉਹੋ ਹੀ ਮੰਗਾਂ ਇਰਦ ਗੁਰਦ ਜੋ ਅਨੰਦਪੁਰ ਸਾਹਿਬ ਦੇ ਮਤੇ ਦੇ ਆਲੇ ਦੁਆਲੇ ਅੱਜ ਵੀ ਉਹ ਘੁੰਮਦੀਆਂ ਨੇ, ਜਿਉਂ ਦੀਆਂ ਤਿਉਂ ਕਾਇਮ ਨੇ। ਉਹ ਸਾਰਾ ਜਿਹੜਾ ਵਾ ਭਾਵੇਂ ਧਰਮ ਯੁੱਧ ਮੋਰਚਾ 31 ਮਈ 1984 ਨੂੰ ਖਤਮ ਅਕਾਲੀ ਦਲ ਨੇ ਕਰਤਾ, ਉਦੋਂ ਬਾਅਦ ਅਕਾਲੀ ਦਲ ਉਸ ਪਾਸੇ ਮੋਰਚੇ ਲਾਉਣ ਵਾਲੇ ਪਾਸੇ ਨਹੀਂ ਆਇਆ। ਨਾ ਉਹਨੂੰ ਅਨੰਦਪੁਰ ਦਾ ਮਤਾ ਯਾਦ ਆਇਆ, ਨਾ ਉਹਨੂੰ ਧਰਮ ਯੁੱਧ ਮੋਰਚਾ ਜਿਹੜਾ ਵਾ ਯਾਦ ਆਇਆ ਵਾ। ਸੋ ਮੇਰੀ ਇਹ ਬੇਨਤੀ ਆ, ਆਓ ਸਾਰੇ ਰਲ ਮਿਲ ਕੇ ਇੱਕ ਮੰਚ ਤੇ ਇਕੱਠੇ ਹੋਈਏ ਤੇ ਜੋ ਸਮੁੱਚੇ ਪੰਥ ਨੇ ਅਨੰਦਪੁਰ ਦੇ ਮਤੇ ਦੀ ਪ੍ਰਾਪਤੀ ਲਈ ਜਿਹੜਾ ਵਾ ਧਰਮ ਯੁੱਧ ਮੋਰਚਾ ਲੱਗਾ ਸੀ, ਉਹਦੀ ਪ੍ਰਾਪਤੀ ਆਪਾਂ ਸਾਰੇ ਜਿਹੜਾ ਵਾ ਲੋਕਤੰਤਰਿਕ ਢੰਗ ਤਰੀਕਿਆਂ ਦੇ ਨਾਲ ਕਰੀਏ।
ਖਾਲਿਸਤਾਨ ਦੀ ਬਾਰ-ਬਾਰ ਗੱਲ ਹੋ ਰਹੀ ਸੀ, 40 ਸਾਲ ਤੋਂ ਪਹਿਲੋਂ ਰੁਕਿਆ ਹੋਇਆ ਸੰਘਰਸ਼ ਅੱਗੇ ਤੁਰਨ ਦੀ ਗੱਲ ਹੋਈ ਹੈ।
ਵੇਖੋ, ਜਿਹੜੀ ਆ ਨਾ 26 ਜਨਵਰੀ 1986 ਨੂੰ, ਉਹਦੇ ਵਿੱਚ ਖਾਲਿਸਤਾਨ ਦਾ ਕੋਈ ਮਤਾ ਨਹੀਂ ਪਾਇਆ ਗਿਆ ਸੀ। ਅੱਜ 40 ਸਾਲਾ ਜਿਹੜਾ ਵਾ ਉਹ ਸਰਬੱਤ ਖਾਲਸੇ ਦਾ ਸਾਲਗਿਰਾ ਜਿਹੜੀ 40 ਸਾਲਾ ਜਿਹੜੀ ਆ ਮਨਾਈ ਗਈ ਆ। ਮੈਂ ਉਸ ਸਰਬੱਤ ਖਾਲਸੇ 26 ਜਨਵਰੀ 1984 ਵਾਲੇ ਨਾਲ ਸਹਿਮਤ ਆ, 86 ਵਾਲੇ ਨਾਲ ਵੀ, ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਦੇ ਆਲੇ ਦੁਆਲੇ ਇਰਦ ਗਿਰਦ ਮਤਾ ਇਹ ਸਾਰੀਆਂ ਮੰਗਾਂ ਸਾਡੀਆਂ ਘੁੰਮਦੀਆਂ ਸੀ। ਬਾਕੀ ਹਰੇਕ ਬੰਦੇ ਨੂੰ ਆਪਣੇ ਨਿਸ਼ਾਨੇ ਪ੍ਰਤੀ ਮੁਬਾਰਕ, ਜੋ ਕੋ ਮਰਜ਼ੀ ਕਵੇ, ਜੋ ਮਰਜ਼ੀ ਕੋ ਮੰਗੇ, ਹਰ ਇੱਕ ਨੂੰ ਜਿਹੜੀ ਆ ਉਹ ਮੁਬਾਰਕ ਆ। ਅਸੀਂ ਅੱਜ 40 ਸਾਲ ਪਹਿਲਾਂ ਜੋ ਅਨੰਦਪੁਰ ਸਾਹਿਬ ਦੇ ਮਤੇ ਦੇ ਇਰਦ ਗਿਰਦ ਮੰਗਾਂ ਲਈ ਸਰਬੱਤ ਖਾਲਸਾ ਕੀਤਾ ਗਿਆ ਸੀ, ਅੱਜ ਉਹਨਾਂ ਪੂਰਨਿਆਂ ਨੂੰ ਦੁਹਰਾਇਆ ਗਿਆ ਵਾ। ਅਸੀਂ ਉਹਦੇ ਤੇ ਚੱਲਣ ਦਾ ਅੱਜ ਸਾਰਿਆਂ ਨੇ ਪ੍ਰਣ ਲਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। Bhai Mohkam Singh ਜੀ ਨਾਲ ਗੱਲਬਾਤ ਕੀਤੀ ਸੀ ਤੇ ਭਾਈ ਭੋਮਾ ਜੀ ਉਹਨਾਂ ਨੇ ਗੱਲ ਦੱਸ ਦਿੱਤੀ ਹੈ ਕਿ 1986 Sarbat Khalsa ਹੋਇਆ, ਕਿਉਂ ਹੋਇਆ, ਉਹਦੀਆਂ ਪ੍ਰਾਪਤੀਆਂ ਕੀ ਸੀ ਤੇ 40 ਸਾਲ ਦੇ ਉਤਰਾਅ ਚੜ੍ਹਾਅ ਸੀ, ਉਤਰਾਅ ਚੜ੍ਹਾਅ ਤੋਂ ਬਾਅਦ ਦੇ ਵਿੱਚ ਅੱਜ ਫਿਰ ਉੱਥੇ ਹੀ ਖੜੋਤੇ ਆ। ਪਰ ਇਹ ਪੰਥਕ ਇਕੱਤਰਤਾ ਵਾ, ਸੁਰਾਂ ਕਿਤੇ ਨਾ ਕਿਤੇ ਦੂਰੀਆਂ ਬਣੀਆਂ ਹੋਈਆਂ, ਇਹ 'ਚ ਕੋਈ ਸ਼ੱਕ ਵਾਲੀ ਗੱਲ, ਸੁਰਾਂ ਦੂਰੀਆਂ, ਕਿਉਂਕਿ ਮੈਂ ਪਹਿਲੋਂ ਵੀ ਜਦੋਂ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਨਾਲ ਗੱਲਬਾਤ ਕੀਤੀ ਸੀ ਤੇ ਗੱਲ ਪੁੱਛੀ ਸੀ ਕਿ ਕੀ ਤੁਹਾਡੇ ਨਾਲ ਜਦੋਂ ਖਾਲਿਸਤਾਨ ਦਾ ਮੁੱਦਾ ਹੋਊਗਾ ਤਾਂ ਸਾਰੀਆਂ ਧਿਰਾਂ ਸਹਿਮਤ ਹੋਣਗੀਆਂ? ਤੁਸੀਂ ਵਿਚਾਰ ਸੁਣ ਚੁੱਕੇ ਹੋ। ਵੇਖਦੇ ਹਾਂ ਅੱਜ ਦੇ ਪੰਥਕ ਇਕੱਤਰਤਾ ਦਾ ਹੋਕਾ ਦਿੱਤਾ ਵਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਸਫਲ ਹੁੰਦਾ ਵਾ ਚਾਰ ਜਥੇਬੰਦੀਆਂ ਵੱਲੋਂ। ਉਹ ਜਥੇਬੰਦੀਆਂ ਅਗਲੇ ਪਾਸੇ ਹੁਣ ਕੀ ਰਣਨੀਤੀ ਉਲੀਕਦੀਆਂ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਿਆਸੀ ਮੁਫਾਦ ਨਹੀਂ ਹੋਊਗਾ ਕਿ ਸਮੂਹਕ ਜਥੇਬੰਦੀਆਂ, ਜੇ ਉਹ ਸਿਆਸੀ ਪਾਰਟੀਆਂ ਜਥੇਬੰਦੀਆਂ 2027 ਦੀ ਕੋਈ ਅਹਿਮ ਕੜੀ ਜੋੜਨਗੀਆਂ, ਕੀ ਲੜਾਈ ਲੜਨਗੀਆਂ, ਕੀ ਸਰਕਾਰੇ ਖਾਲਸਾ ਜਿਹਦੀ ਗੱਲ ਹੁੰਦੀ ਆ, ਸਰਕਾਰੇ ਖਾਲਸਾ ਵਰਗਾ ਰਾਜ ਆਉਣ ਵਾਲੇ ਸਮੇਂ 'ਚ ਗੱਲ ਹੁੰਦੀ ਆ, ਕਿ ਉਹ ਰਾਜ ਦੀ ਬਹਾਲੀ ਵਾਸਤੇ ਕੋਈ ਤਤਪਰ ਹੁੰਦੀਆਂ ਜਥੇਬੰਦੀਆਂ ਸਮੇਂ ਦੇ ਗਰਭ ਦੇ ਵਿੱਚ। ਜੁੜੇ ਰਹੋ ਅਕਾਲ ਚੈਨਲ ਨਾਲ। ਕੋਸ਼ਿਸ਼ ਕਰਾਂਗੇ ਜਿੰਨਾ ਜਿੰਨਾ ਵੀ ਸ਼ਮੂਲੀਅਤ ਕੀਤੀ ਆ ਇਸ ਇਕੱਠ ਦੇ ਵਿੱਚ, ਕੁਝ ਕੁ ਦਿਨਾਂ ਦੇ ਵਿੱਚ ਉਹਨਾਂ ਦੇ ਵਿਚਾਰ ਜ਼ਰੂਰ ਲਏ ਜਾਣ, ਕਿਉਂਕਿ ਉਸ ਇਕੱਠ ਦੇ ਵਿੱਚ ਖਾਲਿਸਤਾਨ ਦੀ ਗੱਲ ਹੋਈ ਆ, ਉਸ ਇਕੱਠ ਦੇ ਵਿੱਚ ਖਾਲਸੇ ਰਾਜ ਦੀ ਗੱਲ ਹੋਈ ਆ। ਕੌਣ ਹਾਮੀ ਭਰਦਾ ਵਾ ਤੇ ਕੌਣ ਇਸ ਤੋਂ ਕਿਨਾਰਾ ਕਰਦਾ, ਇਹ ਤੇ ਵੇਖਣ ਵਾਲੀ ਗੱਲ ਆ। ਪਰ ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।